ਤੇ ਕਿਹੇ ਬੰਦੇ ਨੂੰ ਨਾ ਹਸਪਤਾਲ ਉਹਨਾਂ ਦਾਖਲ ਕੀਤਾ 25 ਦਿਨ ਤੇ ਬਿੱਲ ਬਣਤਾ 2.5 ਲੱਖ ਉਹ ਕੰਜੂਸ ਹੀ ਮੇਰੇ ਵਰਗਾ ਆਪਾਂ ਵੀ ਇੱਕ ਕੰਜੂਸ ਆ ਵਿਆਹ ਤੇ 25 ਲੱਖ ਸੁੱਟ ਦਿੰਦੇ ਗੁਰਦਾਰੇ ਰੁਪਈਆ ਮੱਥਾ ਟੇਕਦੇ ਟੁੱਟਾ ਆਖੋ ਵੇਰ ਮੈਂ ਕਿੱਡੇ ਗਰੀਬ ਆ ਵਿਚਾਰੇ ਹੈ ਦੋ ਮੁੰਡੇ ਅਮਰੀਕਾ ਦੀ ਕਿੱਲੇ ਪੈਲੀ ਤੇ ਰੁਪਈਆ ਇੱਕ ਮੱਥਾ ਟੇਕੰਦਿਆਂ ਅਗਲੇ ਪਾਸੇ ਬੈਠਾ ਕੌਣ ਉਹ ਜ ਮੇਰਾ ਗੁੱਸਾ ਨਾ ਕਰਿਓ ਇੱਧਰ ਧਿਆਨ ਦਿਓ ਰੁਪਈਆ ਇੱਕ ਉਹ ਬੰਦਾ ਮੱਥਾ ਟੇਕੇ ਜਿਹੜਾ ਸੱਚੀ ਗਰੀਬ ਆ ਸੱਚੀ ਮੈਨੂੰ ਗੁਰੂ ਗ੍ਰੰਥ ਸਾਹਿਬ ਨੇ ਕੁਝ ਨਹੀਂ ਦਿੱਤਾ ਮੇਰੇ ਘਰ ਅੱਤ ਦੀ ਗਰੀਬੀ ਮੈਂ ਗੁਰੂ ਨੂੰ ਰੁਪਈਆ ਰੱਖਾਂ ਮੇਰਾ ਰੁਪਈਆ ਪ੍ਰਵਾਨ ਆ ਪਰ ਜੇ ਮੇਰੇ ਕੋਲ ਕਰੋੜ ਰੁਪਈਆ ਹੋਵੇ ਮੈਂ ਪੁੱਠੇ ਕੰਮਾਂ ਤੇ ਲਾਵਾਂ ਤੇ ਗੁਰੂ ਘਰ ਵਾਸਤੇ ਨਾ ਉਹ ਕੁਜੂਸ ਸੀ ਬੰਦਾ ਉਹਨੇ ਕੀ ਕੀਤਾ ਜਦੋਂ ਬਿੱਲ ਬਣਿਆ ਨਾ 2.5 ਲੱਖ ਕਾਊਂਟਰ ਤੇ ਦੇਣ ਲੱਗਾ ਤੇ ਉਹਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਉਹ ਜਿਹੜੀ ਕੁੜੀ ਕਾਊਂਟਰ ਤੇ ਪੈਸੇ ਲੈਂਦੀ ਕਹਿੰਦੀ ਪਾਪਾ ਜੀ ਕੀ ਹੋਇਆ ਤੁਹਾਨੂੰ ਤੁਹਾਡੀਆਂ ਅੱਖਾਂ 'ਚ ਪਾਣੀ ਕਿਉਂ ਆਇਆ ਕਹਿੰਦਾ ਪੁੱਤ ਮੇਰਾ ਜੀ ਕਰਦਾ ਅੱਜ ਤੁਹਾਡੇ ਹਸਪਤਾਲ ਨੂੰ ਮੱਥਾ ਟੇਕਾਂ ਉਹਨੇ ਕਿਹਾ ਪਾਪਾ ਜੀ ਤੁਹਾਨੂੰ ਕੋਈ ਸਦਮਾ ਲੱਗਾ ਮੱਥਾ ਟੇਕਣਾ ਗੁਰਦਾਰੇ ਜਾਓ ਮੰਦਰ ਜਾਓ ਮਸਜਿਦ ਜਾਓ ਜਿੱਥੇ ਰੱਬ ਦਾ ਘਰ ਬਣਿਆ ਇੱਥੇ ਤੇ ਲੋਕੀ ਜਾਨ ਛਡਾਉਂਦੇ ਆ ਹੱਥ ਜੋੜ ਕੇ ਨਿਕਲਦੇ ਆ ਉਹ ਕਹਿੰਦਾ ਇਸੇ ਕਰਕੇ ਤੇ ਮੈਂ ਵੀ ਹੱਥ ਜੋੜੇ ਕਹਿੰਦਾ ਮੇਰੀ 45 ਸਾਲ ਉਮਰ ਹੋ ਗਈ ᱛੀਏ ਮੈਂ ਕਦੇ ਗੁਰਦਾਰੇ ਨਹੀਂ ਗਿਆ ਨਾ ਮੈਂ ਕੀਰਤਨ ਸੁਣਦਾ ਨਾ ਕਥਾ ਮੈਂ ਰੱਬ ਦਾ ਸ਼ਰੀਕ ਬੰਦਾ ਵਾਂ ਮੈਂ ਗਾਲਾਂ ਕੱਢਦਾ ਸਾਰਿਆਂ ਨੂੰ ਬਾਬਿਆਂ ਨੂੰ ਵੀ ਵਿੱਚੇ ਤੇ ਸਾਰਿਆਂ ਨੂੰ ਉਹ ਬੱਚੀ ਸੀਰੀਅਸ ਹੋ ਗਈ ਕਹਿੰਦੀ ਪਾਪਾ ਜੀ ਤੁਸੀਂ ਕਹਿਣਾ ਕੀ ਚਾਹਣੇ ਕਹਿੰਦਾ ਮੇਰਾ ਜੀ ਕਰਦਾ ਜੇ ਤੁਹਾਨੂੰ ਵੀ ਮੱਥਾ ਟੇਕਾਂ ਤੁਹਾਡੇ ਆ ਹਸਪਤਾਲ ਨੂੰ ਅੱਜ ਮੈਨੂੰ ਇੱਥੋਂ ਸਿੱਖਿਆ ਮਿਲੀ ਤੇ ਅਕਲ ਆਈ ਕੀ ਵੀ ਤੁਸੀਂ ਮੈਨੂੰ 15 ਦਿਨ ਆਕਸੀਜਨ ਲਈ ਆਈ ਸੀ ਯੂ ਦੇ ਵਿੱਚ ਤੇ ਬਿੱਲ ਬਣਾਤਾ 2.5 ਲੱਖ ਜਿਹੜਾ ਵੈਗਰੂ ਮੈਨੂੰ ਰੋਜ਼ 24000 ਸਵਾਸ ਦਿੰਦਾ ਮੈਂ ਕਦੇ ਉਹਦਾ ਨਾਂ ਹੀ ਨਹੀਂ ਲਿਆ ਅੱਜ ਮੈਨੂੰ ਸੱਟ ਲੱਗੀ ਕਬੀਰ ਸਤਗੁਰੂ ਸੂਰਮੇ ਬਾਹਿਆ ਬਾਣ ਜੋ ਲਾਗਤ ਹੀ ਭੁਏਂ ਗਿਰ ਪਰਿਆ ਗੁੱਸਾ ਨਾ ਕਰਿਓ ਅੱਜ ਆਪਾਂ ਕਿਸਾਂ ਦੀ ਬੇਪਤੀ ਕਰ ਰਹੇ ਬਿਊਟੀ ਪਾਰਲਰ ਦੁਜੀ ਤੀਜੇ ਤੇ ਭਰਾਵਾ 35000 ਰੁਪਇਆ ਲੈਂਦੇ ਕੋਈ 10000 ਲਿੰਦਾ ਨਾਲੇ ਆਪਣੇ ਸਰੀਰ ਦੀ ਡਾਂਡ ਲਾਤੀ ਤੇ ਨਾਲੇ ਕਹਿੰਦੇ ਥੈਂਕ ਯੂ ਨਾਲੇ ਪੈਸੇ ਦਿੱਤੇ ਨਾਲੇ ਬਾਜਾਂ ਵਾਲੇ ਤੋਂ ਮੁੱਖ ਮੋੜਿਆ ਤੇ ਨਾਲੇ ਕਹਿੰਦੇ ਥੈਂਕ ਯੂ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਆਉਂਦੇ ਆ ਉਦੋਂ ਕਹਿੰਦੇ ਹੈ ਨਹੀਂ ਕੁਝ ਵੀ ਕੋਲੇ ਹੁਣ ਹਰਾਨੀ ਇਸ ਗੱਲ ਦੀ ਵੀ ਜਿਨਨੇ ਤੇਰੇ ਮੂੰਹ ਤੇ ਕਰੀਮ ਲਾਈ ਜਿਨਨੇ ਤੇਰੇ ਮੂੰਹ ਦੇ ਉੱਤੇ ਪੋਚਾ ਮਾਰਦਾ ਉਹਦਾ ਇੰਨਾ ਸਤਕਾਰ ਕਰਕੇ ਆਇਆ 15000 ਰੁਪਇਆ ਦੇ ਕੇ ਥੈਂਕ ਯੂ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਮੱਥੇ ਲੱਗਾ ਜਿਨੇ ਨੱਕ ਦਿੱਤਾ ਅੱਖਾਂ ਦਿੱਤੀ ਆ ਤੜਕਣ ਦਿੱਤੀ ਦੇ ਜਵਾਬ ਜੇ ਮੈਂ ਗਲਤ ਹੋਇਆ ਉੱਠ ਕੇ ਕਹਿ ਦਿਓ ਗਿਆਨੀ ਚੁੱਪ ਕਰ ਜਾ ਮੈਂ ਚੱਲ ਜੀ ਹਾਂ ਆਖੋ ਸਤਨਾਮ ਗੁਰੂ ਲਈ ਬੋਲਣਾ ਗਲਤ ਪਰ ਮੈਂ ਹੈ ਨਹੀਂ ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਆ ਗੁਰੂ ਸਾਹਿਬ ਕਹਿੰਦੇ ਜਿੰਨੇ ਸਰੀਰ ਦਿੱਤਾ ਇੱਕ ਨਾੜ ਬੰਦ ਹੋ ਜੇ ਦਿਲ ਦੀ ਤੇ ਡਾਕਟਰ ਬਾਈਪਾਸ ਸਰਜਰੀ ਕਰਦੇ 5 ਲੱਖ ਰੁਪਏ ਚ ਬੋਲੋ ਵੈਗਰੋ ਹੈ ਤੇ ਜਿੰਨੇ ਇੰਨੀਆਂ ਨਾੜਾਂ ਬਖਸ਼ੀਆਂ ਕਦੇ ਗੌਰ ਕਰਿਓ ਅਸੀਂ ਗਰੀਬ ਨਹੀਂ ਆ ਸਾਡੇ ਕੋ ਬੜਾ ਪੈਸਾ ਹੀ ਪਰ ਅਸੀਂ ਗਰੀਬ ਕਿਥੇ ਆ ਗੁਰੂਵਰੀ ਜਿਦੁਰਾਗੀ ਸਿੰਘਾਂ ਦੀ ਵਾਰੀ ਆਉਂਦੀ ਨਾ ਆਪਣੀ ਇੱਧਰ ਨੂੰ ਜਿੱਥੇ ਸਿੱਖੀ ਦੀ ਆਵਾਜ਼ ਬਲੰਦ ਹੋਣੀ ਆ ਉਥੇ ਆ ਕੇ ਗਰੀਬ ਉਹਤਰਾ ਕੁਛ ਨਹੀਂ ਹੋਇਆ ਬੋਲੋ ਸਤਨਾਮ ਮੈਨੂੰ ਤਾਂ ਪਤਾ ਸੀ ਇੱਕ ਅਮਰਾਸੀਆਂ ਦਾ ਵਿਆਹ ਕੀਤਾ ਮੈਂ 2 ਮਿੰਟ ਬਾਅਦ ਨਿਕਲੇ ਮੈਂ ਅੱਗੇ ਤੁਰਾਂ ਸਫਰ ਵੀ ਲੰਮਾ ਉਹ ਕਹਿੰਦੇ ਬਾਬਾ ਜੀ ਸਾਡੀ ਧੀ ਦਾ ਵਿਆਹ ਤੇ ਗਰੀਬ ਆ ਮੈਂ ਕਿਹਾ ਮੇਰੀ ਵੀ ਧੀ ਆ ਆਨੰਦ ਕਾਰਜ ਫ੍ਰੀ ਹੋਣਗੇ ਗਿਆਨੀ ਜੀ ਫ੍ਰੀ ਕਥਾ ਹੋਗੀ ਕੀਰਤਨ ਵਾਲੇ ਫ੍ਰੀ ਲੱਗਣਗੇ ਹੋਰ ਤੇ ਹੋਰ ਕੀ ਅਸੀਂ ਆ ਪ੍ਰਬੰਧਕ ਬੈਠੇ ਤਾਂ ਡਾ ਲੰਗਰ ਵੀ ਫਰੀ ਲਾ ਦਾਂ 3 ਸਾਂਝੀਆਂ ਨਾ ਤੇ ਉਹ ਬੰਦਾ ਬੜਾ ਵਰਾਗ ਚ ਆਇਆ ਕਹਿੰਦਾ ਗਿਆਨੀ ਜੀ ਤੁਸੀਂ ਤੇ ਰੱਬ ਆ ਮੈਂ ਕਿਹਾ ਰੱਬ ਮੈਂ ਨਹੀਂ ਆਪਾਂ ਦੇ ਕੋਈ ਕਰੇ ਜਾ ਇੱਕ ਸਿੰਘ ਨੂੰ ਮੈਂ ਕਹਿਦਾ ਵੀ ਗਲਾਬ ਜਾਮ ਨੂੰ ਲਿਆ ਦਿਓ ਗਰੀਬ ਦੀਦੀ ਉਹਨੇ ਕਿਹਾ ਬਾਬਾ ਜੀ ਸੱਤ ਬਚਨਾਂ ਦੂਜੇ ਨੂੰ ਪਕੌੜਿਆਂ ਦੀ ਜ਼ਿੰਮੇਵਾਰੀ ਦਿੱਤੀ ਤੇ ਜੇ ਨੂੰ ਲੰਗਰ ਦੀ ਦੇ ਦਿੱਤੀ ਇਥੇ ਇੱਕ ਭੈਣ ਬੈਠੀ ਸੀ ਉੱਥੇ ਕੈਨੇਡਾ ਤੋਂ ਆਈ ਮੈਂ ਕਿਹਾ ਜਿਹੜੀ ਬਰੀ ਭੈਣੇ ਬਣਾਦੇ ਉਹਨੇ ਆਖਿਆ ਵੀਰਾ ਸੱਤ ਬੱਚ ਮੈਂ ਕਿਹਾ ਗਰੀਬ ਪਰਿਵਾਰ ਆਪਾਂ ਖੜੋਣਾ ਇਹਦੇ ਨਾਲ ਉਹਨਾਂ ਦੀ ਕਰਤੂਤ ਦੱਸਾਂ ਪੰਜਾਬ ਡੋਬਿਆ ਕਿਵੇਂ ਤੇ ਜਦੋਂ ਆਨੰਦ ਕਾਰਜ ਹੋ ਗਿਆ ਸਭ ਕੋਈ ਤੇ ਮੇਰਾ ਮਿੱਤਰ ਕਹਿੰਦਾ ਬਾਬਾ ਜੀ ਗਰੀਬਾਂ ਦੇ ਘਰ ਚੱਲ ਜੀਏ ਸ਼ਾਮਾਂ ਦਾ ਵੇਲਾ ਮੈਂ ਕਿਹਾ ਵੀ ਆਪਾਂ ਕੀ ਕਰਨਾ ਕਾਰਜ ਹੋ ਗਿਆ ਕਹਿੰਦਾ ਆ ਜਾ ਤੈਨੂੰ ਗਰੀਬ ਵਖਾ ਕੇ ਲਿਆਵਾ ਤੁਹੀਂ ਗੁਰੂ ਸਾਹਿਬ ਬੈਠੇ ਆ ਮੈਨੂੰ ਰੋਣ ਨਿਕਲ ਗਿਆ ਜਦੋਂ ਉਹਨਾਂ ਦੇ ਘਰੇ ਗਏ ਤੇ 6 ਬੱਕਰੇ ਵੱਡੇ ਤੇ ਸ਼ਰਾਬ ਉਹ ਚੱਲਣ ਦੇ ਜਿਹੜੀ ਸਭ ਤੋਂ ਮਹਿੰਗੀ ਆ ਤੇ ਮੈਨੂੰ ਕਹਿੰਦੇ ਵੇਖੋ ਗਰੀਬ ਜੇ ਮੈਂ ਗਲਤ ਤਾਂ ਤੇ ਦੱਸੋ ਕਮਾਲ ਹੋ ਗਈ ਐ ਸਾਡੇ ਗੁਰੂ ਨੇ ਸਾਹਿਬ ਜਿਆਦਿਆਂ ਤੇ ਖਫਣ ਨਹੀਂ ਪਾਏ ਮਾਰੇ ਦੀ ਛਾਤੀ 'ਚ ਇੱਕ ਗੇਠ ਖੰਜਰ ਵੱਜ ਗਿਆ ਸਾਰਾ ਕੁਝ ਕੌਮ ਨੂੰ ਸਭ ਤੋਂ ਪਹਿਲੀ ਜੇਲ੍ਹ ਕੱਟੀ ਮੈਂ ਦਰਸ਼ਨ ਕਰਾਉਣ ਲੱਗਿਆ ਉੱਚੀ ਵੈਗਰੂ ਬੋਲਿਓ ਸਭ ਤੋਂ